So hey guys welcome back to channel Aman Cheema vlogs ਤੁਹਾਡਾ ਸਵਾਗਤ ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆ ਬਿਲਕੁਲ ਠੀਕ ਆ।
हाँ दीदी मम्मी मेरा फोन पैक करके गया था वो पैसे देने के लिए।
ਤਾਂ ਦੋਸਤੋ ਟਾਈਮ ਪਤਾ ਕਿੰਨਾ ਹੋ ਰਿਹਾ?
अच्छा
दोस्तों टाइम देखो। तीन बजने वाले हैं और अ- हम अभी मैं उठ गया हूँ और मैं तैयार हो चुका हूँ क्योंकि हमारा तैयार होना
मैं भी अभी सोकर उठे मैं भी अभी सोकर उठे रात भर जगराता देखे।
हाँ रात भर जगराता देखा
कितने बजे उठे मीना तू?
हाँ मैं उठे साढ़े बारह बजे।
ਤੁਸੀਂ
और कौन आ बाहर?
कौन है?
ਓਏ ਓਏ ਮੈਂ ਸੌਣ ਲੱਗਾ ਕੈਮਰਾ ਘੁਮਾਉਣ ਲੱਗਾ ਸੀਗਾ।
ओए ओए शे, शे, शे।
ਆ ਗਿਆ ਫਿਰ ਪਹਿਲਾਂ ਹੀ।
ਮੰਮੀ!
अच्छा मम्मी।
ਪਰੇ ਹਟ ਜਾ ਪਾਣੀ ਭਰ ਲੈਣ ਦੇ।
मोटी जी है
वो पतली है।
ਸਤਿ ਸ਼੍ਰੀ ਅਕਾਲ ਬੱਚੇ।
मोटी आंटी। मैं इसको मोटी ही बोलता हूँ।
ਠੀਕ ਹੈ। ਉੜਦੀ ਹੋਈ ਗਾਲਾਂ ਖਾਈ ਜਾਂਦੀ ਹੈ।
ਓਏ ਮੰਮਾ ਦੇਖਿਆ ਤੇਰੇ ਪੂਰੇ ਪੂਰੇ ਗਏ ਸਾਡਾ ਗਏ ਤਾਂ ਜਿਹਦੇ ਚਾਹ ਪੱਤੀ ਪਿੱਛੇ ਫੇਰ ਗੱਲ ਪੈ ਰਹੀਆਂ ਨੇ।
ਆ ਦੇਖ ਤਾਂ ਭਲਾ ਮੈਂ ਇੱਕ ਗਲਾਸ ਵੀ ਪਾਣੀ ਦਾ ਚਾਹ ਰੱਖ ਭਰਾਵਾ ਕੱਲ ਇੰਨੀ ਕੱਲ ਇੰਨੀ ਚਾਹ ਪੱਤੀ ਪਾ ਕੇ ਚਾਹ ਬਣਾਈ ਅੱਜ ਦੇਖ ਚਾਹ ਦਾ ਹਾਲ।
ਅੱਜ ਵੀ ਇਹੀ ਕੰਮ ਕੀਤਾ ਹੈ। ਜਾਣ ਕੇ ਕਰਦੀ ਆ ਜਾਣ ਕੇ ਕਰਦੀ।
ਇਹ ਹਿੱਲ ਗਈ ਹੋਈ ਆ ਇਹ। ਇਹਦਾ ਦਿਮਾਗ ਕਿਤੇ ਹੋਰ ਹੀ ਰਹਿੰਦਾ ਮਨਿੰਦਰ। ਮੇਰੇ ਫੋਨ 'ਚ ਵੀ ਸਨੈਪਚੈਟ ਨਹੀਂ ਚੱਲਣੀ ਚਾਹੀਦੀ ਤੇ ਆਈਫੋਨ 'ਚ ਵੀ। ਬਿਲਕੁਲ ਵੀ ਸਨੈਪਚੈਟ ਕਿਸੇ ਨੇ ਨਹੀਂ ਚਲਾਉਣੀ ਠੀਕ ਹੈ? ਸਨੈਪਚੈਟ ਬਿਲਕੁਲ ਬੰਦ ਨਾ ਤੇਰੀ ਆਈਡੀ ਨਾ ਇਹਦੀ ਆਈਡੀ ਨਾ ਇਹਦੀ ਆਈਡੀ ਕਿਸੇ ਦੀ ਆਈਡੀ ਨਾ ਕਿਸੇ ਨੇ ਆਈਡੀ ਖੋਲਣੀ ਹੈ ਮੇਰੇ ਫੋਨ 'ਚ।
ਉਸ ਤਾਂ ਐਵੇਂ ਰਗੜੇ ਗਏ।
ਮੈਂ ਤੁਹਾਨੂੰ ਦੱਸਦੀ ਗੱਲ।
ਇਸ ਤੇ ਗਾਲਾਂ ਪੈ ਰਹੀਆਂ ਇਹਦੇ। ਚਲੋ ਮਿਲਦੇ ਆਂ ਬਾਅਦ ਚੋਂ ਤੁਹਾਨੂੰ ਆਪਾਂ ਚਾਹ ਪੀ ਲਈਏ। ਚਾਹ ਪੱਤੀ ਦੇ ਪਿੱਛੇ ਪਏ ਨੇ ਵਿਚਾਰੀ ਦੇ ਆਈ ਮੀਨ ਦੀ ਦੇ ਪਿੱਛੇ ਪਏ ਨੇ। ਮੰਮਾ ਆ ਫੜੋ ਦੇਖੋ।
ਅਸੀਂ ਜਾਣ ਕੇ ਪਿੱਛੇ ਪਏ ਆ
ਆ ਆ ਫੜੋ ਇੱਕ ਮਿੰਟ ਦੇਖੋ ਮੈਂ ਮਾਡਲਿੰਗ ਕਰ ਸਕਦਾ ਮੈਂ ਤੁਹਾਨੂੰ ਤੁਰ ਕੇ ਦਿਖਾਵਾਂ ਰੈਂਪ
ਮਨਿੰਦਰ ਮੇਰੀ ਚਾਹ ਨਿਕਲ ਜਾਣੀ ਅੰਦਰ ਫਿਰ ਤੇਰੇ ਗਾਲਾਂ ਪੈ ਜਾਣਗੀਆਂ ਫੜ ਲਾ ਹਜੇ।
ਅਰੇ ਨਹੀਂ ਨਹੀਂ ਜਾ ਮੰਮੀ ਜਾ ਜਾ। ਗਈ ਇਹਨਾਂ ਨੂੰ ਜਾਣ ਦੇਣਾ ਤੇ ਰਿਸਕੀ ਕੰਮ ਹੈ। ਕੀ ਹੋਗਾ ਚਲੋ ਤੇ ਚਲੋ ਗਾਇਸ ਬੱਚੇ ਮਿਲਦੇ ਮਾਹੌਲ ਚਾਲ ਸ਼ਾਂਤ ਹੋ ਲੈਂਦੇ। ਦੋਸਤੋ ਇੱਕ ਤਾਂ ਕੁੜੀ ਦੀ ਸਾਡੀ ਦੀ ਗਲਤੀ ਉੱਤੋਂ ਆਕੜ ਕਰਕੇ ਕੋਠੇ ਭੱਜ ਗਈ। ਇਹ ਥੱਲੇ ਆ ਜਾ ਥੱਲੇ ਆ ਥੱਲੇ ਆ। ਮੈਂ ਉੱਪਰ ਆਵਾਂ ਮੈਂ ਨਹੀਂ ਆਣਾ ਕੁੱਟਾਂਗਾ ਫੜ ਕੇ ਤੁਸੀਂ।
वो देख ले, रो रही है मनिंदर चुप कर जा।
ਥੱਲੇ ਆ ਜਾ ਧੱਕਾ ਦੇ ਰੂ ਇੱਥੇ ਹੀ।
ਦੇ ਦੋ ਤੁਸੀਂ ਤਾਂ ਚਾਹੁੰਦੀ ਹੋ ਮੈਂ ਛੇਤੀ ਇਸ ਦੁਨੀਆ ਤੋਂ ਚਲ ਜਾ
ਆਏ ਮੇਰੀ ਭੈਣ
ਤੁਹਾਨੂੰ ਕਿਹੜਾ ਮੇਰੀ ਲੋੜ ਆ
हाय। मनिंदर तू क्यों उसको रुआ रहा है
ਅੰਮਾ ਰਹਿਣ ਦਾ ਉੱਪਰ ਹੀ
पहले गानी मोनी का देखो मत।
ਗਿਆ ਦੇਖੋ ਇਹਨਾਂ ਸਾਰਿਆਂ ਨੇ ਮੀਨਾ ਆਂਟੀ
ਗਲਤੀ ਨਹੀਂ ਮੰਨਦੀ ਵੀ ਤੂੰ ਕੱਲ ਤਾਂ ਦੀ ਗਲਤੀ ਕਰਕੇ ਹਟੀ ਐ ਤੂੰ ਅੱਜ ਤਾਂ ਮੰਨ ਲੈ
की हुआ?
ਇਹਨਾਂ ਨੇ ਪੈੜਾ ਕਰਤੀਆਂ ਰੀਤ ਨੇ।
ਮੀਨਾ ਆ ਜਾ ਚਾਹ ਪੀ ਲੈ ਤੂੰ।
ਗਾਇਸ ਮੈਂ ਪੋਚਾ ਵੀ ਲਾਨਾ ਘਰ ਦੇ ਕੰਮ ਵੀ ਕਰਦਾ ਵਾਂ। ਕੱਲੀ ਅਵਾਰਾਗਰਦੀ ਨਹੀਂ ਕਰਦਾ। ਵੈਸੇ ਮੈਂ ਅਵਾਰਾਗਰਦੀ ਕਰਦਾ ਵੀ ਨਹੀਂ ਯੂਜ਼ੂਅਲੀ ਤਾਂ।
ਨਾ ਗਲਤੀ ਕਰਿਆ ਕਰ ਨਹੀਂ ਲਾਵਾਂਗੇ।
ਕਹਿੰਦੀ ਆ
ਕਹਿੰਦੀ ਸਾਰਾ ਰਸ ਦਾ ਨਾਮ ਮੇਰੇ ਤੇ ਲਾ ਦਿੰਦੇ ਆ।
ਨਹੀਂ ਤੇਰੇ ਹੱਥ ਫੜ ਕੇ ਚਾਹ ਪੱਤੀ ਪਵਾਈ ਅਸੀਂ ਕੀ ਤੇਰੇ ਨਾਲ ਆ ਤਾਂ ਦੱਸੀ ਮੈਨੂੰ। ਬਨੇਰਾ ਨਾ ਸੱਟਦੀ ਪਿੱਛੇ ਹੋ ਜਾ। ਮਨਿੰਦਰ ਇੱਥੇ ਖੜਾ ਦੰਦ ਨਾ ਕੱਢੀ ਜਾ ਤੂੰ ਵੀ।
ਹਾਂਜੀ।
ਆ ਬੂਟਿਆਂ ਨੂੰ ਪਾਣੀ ਪਾ ਸਾਰੇ।
ਪਹਿਲਾਂ ਮੈਂ ਤਾਂ ਆਪਦਾ ਪੈਟਰੋਲ ਪੀਣਾ ਫੇਰ ਹੀ ਮੈਂ ਚੱਲੂੰ। ਤੁਸੀਂ ਨਾ ਤੂੰ ਮੈਨੂੰ ਆਕੜ ਜੀ ਦਾ ਕਰਕੇ ਲਿਖਾ ਛੋਟੇ।
ਪਾਣੀ ਪਾ। ਮਾਰ ਮਾਰ ਚਪੇੜਾ ਨਾ ਮੂੰਹ ਭੰਨ ਦੂੰ
ਇੱਥੇ ਹੀ ਖੜਾ ਇੱਥੇ ਹੀ। ਗਾਇਸ ਜਦੋਂ ਮੇਰੀ ਕੋਈ ਗਲਤੀ ਨਹੀਂ ਹੁੰਦੀ ਫਿਰ ਤਾਂ ਮੰਮੀ ਨੇ ਜਾਣ ਕੇ ਪੰਗੇ ਲੈ ਲੈਣਾ। ਛੜੇ।
ਮਨਿੰਦਰ ਤੇਰੇ ਮੈਂ ਚਪੇੜ ਛੱਡਣੀ ਮੂੰਹ ਤੇ।
ਦਾੜੀ ਵਾਲੇ ਮੇਰੇ ਦਾੜੀ ਆ ਗਈ ਆ ਤੂੰ ਥੱਪੜ ਮਾਰਦਾ ਚੰਗਾ ਨਾ ਉਹਦਾ ਉਹਨੇ ਤਾਰਿਆਂ ਦੇ ਦੇਸੋਂ ਆਉਣਾ ਏ ਰਸਤੇ 'ਚ ਆਉਂਦੀ ਹੋਣੀ ਐ।
ਸ਼ਰਮ ਤਾਂ ਨਹੀਂ ਆਏਗੀ।
ਗਾਇਸ ਰੀਤ ਨੂੰ ਦੇਖਣ ਚੱਲਦੇ ਆ ਉੱਥੇ ਪਜਾਮਾ ਲਿਬੜ ਜਾਣਾ। ਇੱਥੇ ਸੁੱਟ ਦਿੰਨੇ ਆ। ਬੱਚੇ ਮੀਨਾਂ ਤੇ ਚੱਕ ਲੈਣਗੇ। ਗਾਇਸ ਦੇਖ ਕੇ ਆਨੇ ਆ। ਅੰਮਾ ਮੈਂ ਰੀਤ ਨੂੰ ਦੇਖ ਕੇ ਆਇਆ ਇਕੱਠੇ। ਉਹ ਆ ਤਾਂ ਇੱਥੇ ਹੀ ਖੜੀ ਆ। ਗਾਇਸ ਆ ਦੇਖੋ ਮੇਰੀ ਭੈਣ ਖੜੀ ਸੋਹਣੀ ਆ ਜਾ ਮੇਰੀ ਭੈਣ। ਮੀਨਾ ਆਂਟੀ ਨੂੰ ਬਾਜਾਂ ਪੈਂਦੀਆਂ।
कौन दे रहा है?
ਮੰਮਾ ਬੁਲਾ ਰਹੇ ਆ
आ रहे हैं दीदी। सॉरी तो चलो चाय पी लो।
ਆ ਜਾ। ਆਇਆ
चलो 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 चाय पी के कराते हैं। फल।
ਮੈਂ ਛੱਡ ਦੇ ਮਨਿੰਦਰ ਮੈਨੂੰ।
ਧੱਕਾ ਦੇਣ ਲੱਗਾ ਸੀ ਤੂੰ ਕਹੇ ਨਾ ਛੇਤੀ ਤੋਂ ਧੱਕਾ ਦੇਣਾ ਹੈ, ਚੱਲ ਚੱਲ।
हाँ, ले जा चला गोदी गोदी चक्कर ले चल।
ਛੱਡ ਯਾਰ।
ਤਾਂ ਦੋਸਤੋ ਉਹ ਆਈ ਨਹੀਂ ਮੰਮਾ ਸਾਡੇ ਬੈ ਕੇ ਚਾਹ ਪੀਣ ਲੱਗ ਗਏ।
ਇੱਧਰ ਦੇਖੋ ਚੁੱਚੀ ਨੇ ਕੀ ਕੀਤਾ ਜੀ। ਇਹ ਕੀ ਹੋ ਗਿਆ? ਨਹੀਂ ਆ ਕੀ ਬਣਾਇਆ ਵਾ? ਸ਼ਰਮ ਤਾਂ ਨਹੀਂ ਆਉਂਦੀ। ਪਾਪਾ ਕੀ ਬਣੇ।
ਇਹਨੇ ਕੀਤਾ।
ਇਹਨੇ ਕੀਤਾ ਉਹ ਪ੍ਰੈਕਟਿਸ ਕਰਦੀ।
ਕਿੰਨੀ ਪ੍ਰੈਕਟਿਸ ਕਰ ਰਹੀ ਹੈ ਹੁਣ ਚਿਹਰੇ ਤੇ। ਇਹਨੇ ਦੇ ਪਿੱਛੇ ਦਿਖਾ ਦਿਖਾ ਸਾਰਾ ਮੂੰਹ ਦਿਖਾ ਇਹਦਾ।
ਮੂੰਹ ਦਿਖਾ।
ਓਏ ਹੋਏ।
ਆ ਉੱਪਰੋਂ ਲੱਗ ਕਾਲੀ
ਕਾਜਲ ਵੀ ਲਾਤਾ ਵਾ ਇਹਦਾ
ਇੱਕ ਹੋਰ ਚੀਜ਼ ਦੱਸਾਂ ਵਾ।
ਆ ਟਿੱਕਾ ਵੀ ਲਾਇਆ। ਲੱਗਿਆ ਨਹੀਂ ਵਿੱਚ ਚੰਗੀ ਤਰ੍ਹਾਂ।
ਲੱਗਿਆ ਨਹੀਂ
ਇੱਕ ਵਾਰੀ ਮੈਂ ਵੀ ਕੀਤਾ ਸੀ ਤੇ ਮੇਕਅਪ ਉਹਦੇ ਤੇ ਦਾੜੀ ਨਹੀਂ ਆਈ ਸੀਗੀ ਇੰਨਾ ਸੋਹਣਾ ਲੱਗਦਾ ਸੀ ਨਾ ਇਹ।
ਮੈਂ ਚੱਲਾਂ ਯਾਰ ਤੇਰਾ ਮੇਕਅਪ ਲਾ ਆ ਗਏ।
ਹੁਣ ਤੂੰ ਜਲਦੀ ਆਈ
ਲਾ।
ਦੋਸਤੋ ਮੈਂ ਮੂੰਹ ਧੋਤਾ ਫਿਰ ਆ ਕੀ ਹੋ ਗਿਆ?
ਮੂੰਹ ਕਾਲਾ ਹੋ ਗਿਆ। ਪਹਿਲਾਂ ਚਿੱਟਾ ਕੀਤਾ ਔਰ ਕਾਲਾ ਕਰਤਾ।
ਸਾਰਾ ਨੈਟ ਦਾ ਨੀਗਾ।
ਉਧਰੋਂ ਦੀ ਉਧਰੋਂ ਦੀ ਜੂਜੂ ਉਧਰੋਂ ਦੀ।
ਉਧਰੋਂ ਉਧਰੋਂ।
ਹਾਂ ਆਈ ਸਾਹਿਬ ਆਉ ਇਧਰੋਂ ਇਧਰ ਕਾਲੀ ਹੁੰਦੀ ਵੀਡੀਓ। ਹੋ ਗਿਆ ਸਾਫ ਸਾਬਣਾ ਧੋ ਲੈ ਸਾਬਣਾ ਧੋ।
ਬਦਲਾ ਲੈ ਲਈ। ਬਦਲਾ ਲਊਂਗਾ ਕੋਈ ਨਾ ਤੇਰੇ ਤੋਂ ਤਾਂ ਮੈਂ ਬੜਾ ਗੰਦਾ ਵਾਲਾ।
ਰਿਵੈਂਜ ਹੁੰਦਾ ਵਾ।
ਰੋਏਂਗੀ ਤੂੰ ਆਪਦੀ ਵਾਰੀ ਮੈਂ ਕਿ ਦੱਸਤਾ ਤੈਨੂੰ।
ਇਹ ਨਹੀਂ ਰੋਏਗੀ ਇਹ ਦਲੇਰ ਕੁੜੀ ਹੈ ਇਹ ਨਹੀਂ ਰੋਂਦੀ ਸਾਡੀ ਕੁੜੀ ਤਾਂ ਨਹੀਂ ਰੋਂਦੀ ਇਹ ਦਲੇਰ ਹੈ।
ਉਹ ਗੱਲਾਂ ਤੇ ਲਾਲੀ ਸੋਹਣੀ ਲੱਗਦੀ
ਮੇਕਅਪ ਨਾ ਬਲੱਸ ਕਰ ਗਿਆ।
ਉਹ ਲਿਪਸਟਿਕ ਨਾਲ ਲਿਪਸ ਸੋਹਣੇ ਹੋ ਗਏ ਪਿੰਕ ਪਿੰਕ ਹੋ ਗਏ।
ਵੈਸੇ ਲਿਪਸਟਿਕ ਲਾ ਕੇ ਨਾ ਤੇਰੀਆਂ ਗੱਲਾਂ ਨਾ ਬੜੀਆਂ ਘੈਂਟ ਹੋ ਗਈਆਂ ਸੀਗੀਆਂ ਯਾਰ ਦਾ।
ਹਾਂ।
ਲਾ ਕੇ ਹੀ ਰੱਖ ਲਿਆ ਕਰ ਰੋਜ਼ ਹੀ ਦਾ ਹੈ ਨਾ?
ਹਾਂ ਬਲਸ਼ ਕਰਿਆ ਕਰਨਗੇ ਰੋਜ਼ ਇੱਥੋਂ।
ਹਾਂ
ਮੁੰਡਾ ਸੋਹਣਾ ਹੀ ਬਾਹਲਾ ਵਾ।
ਸੋਹਣਾ ਤਾਂ ਹੈ। ਸੋਹਣੇ ਤੇ ਨਾ ਨਖਰੇ ਵੀ ਸੋਹਣੇ ਲੱਗਦੇ ਨੇ ਹੈ ਨਾ?
ਹਾਂ
ਹਮ ਸੋਹਣਾ ਸੋਹਣਾ।
ਸੋਹਣਾ ਹੈ
ਬਸ ਗਾਇਸ ਹੁਣ ਤੁਹਾਨੂੰ ਆਪਾਂ ਚਾਹ ਪੀਵਾਂਗੇ। ਚਾਹ ਪੀ ਕੇ ਫਿਰ ਮਿਲਦੇ ਆ
ਬਾਅਦ ਚ ਫਿਰ ਮਿਲਾਂਗੇ।
ਹਾਈ ਗਾਈਜ਼ ਆ ਵੀਰਾ ਸਾਡਾ ਫੈਨ ਹੋ ਗਿਆ ਹੈ ਨਾ ਵੀਰੇ?
ਬਿਲਕੁਲ।
ਹਾਂ।
ਹੁਣ ਤੁਹਾਡੀ ਵੀਡੀਓ ਮੈਂ ਰੋਜ਼ ਹੀ ਦੇਖਾ ਕਰਾਂਗਾ। ਟਾਈਮ ਟਾਈਮ ਕੱਢ ਸ਼ੇਅਰ ਵੀ ਕਰ ਲਿਆ ਕਰਾਂਗਾ।
ਹਾਂ ਠੀਕ ਹੈ। ਸ਼ੇਅਰ ਵੀ ਕਰਿਆ ਕਰੋ।
ਟਾਈਮ ਦੇਖ ਕੇ।
ਹਾਂ ਠੀਕ ਹੈ। ਸਵੇਰੇ ਪੂਰੇ 9 ਵਜੇ ਐਗਜ਼ੈਕਟ 9 ਵਜੇ ਸਾਡਾ ਲਿੰਕ ਆ ਜਾਂਦਾ ਹੈ।
9 ਵਜੇ ਆ ਜਾਂਦਾ ਓਕੇ।
ਹੂੰ। ਕਈ ਵਾਰੀ ਸ਼ਾਮ ਨੂੰ ਵੀ ਆਉਂਦਾ ਕਈ ਵਾਰ ਦੋ ਦੋ ਬਲੌਗ ਵੀ ਆਉਂਦੇ ਆ।
ਅੱਜ ਅੱਜ ਤੋਂ ਬਾਅਦ ਨਾ ਮੈਨੂੰ ਹੁਣ ਸਵੇਰ 9 ਵਜੇ ਦਾ ਰੋਜ਼ ਇੰਤਜ਼ਾਰ ਰਹੇਗਾ ਹਾਏ 9 ਕਦੇ ਕਦੋਂ ਵੱਜਣੇ ਨੇ।
ਹਾਂ ਠੀਕ ਹੈ ਥੈਂਕ ਯੂ ਜੰਮੂ ਚ ਬੱਲੇ ਬੱਲੇ ਕਰਾ ਦੇ ਜਦੋਂ ਜਦੋਂ ਅਸੀਂ ਆਈਏ ਨਾ ਲੋਕ ਐਂ ਕਹਿਣ ਵੀ ਉਹ ਪੰਜਾਬ ਵਾਲੇ ਲੋਕ ਆਏ ਹੋਏ ਨੇ ਲੁਧਿਆਣੇ ਵਾਲੇ।
ਜੰਮੂ ਜੰਮੂ ਤੋਂ ਕੀ ਕਸ਼ਮੀਰ ਕਿਨਾਰੇ ਤੱਕ ਪਹੁੰਚਾ ਦੋ ਤੁਹਾਡੀਆਂ ਸਾਰੀਆਂ ਇਹ
ਠੀਕ ਹੈ। ਆਵਾਂਗੇ ਅਸੀਂ ਪੱਕਾ ਮਿਲ ਕੇ ਆਵਾਂਗੇ।
ਇਨਸ਼ਾਅੱਲਾ ਇਨਸ਼ਾਅੱਲਾ।
ਹਾਂ ਆ ਮਨਿੰਦਰ ਨੂੰ ਆਉਂਦਾ ਆਹ ਜਿਹੜਾ ਤੁਸੀਂ ਬੋਲਦੇ ਮਨਿੰਦਰ ਉਰੇ ਆਈ ਬ- ਜਿਹੜਾ ਤੂੰ ਉਹ ਬੋਲਦਾ ਹੁੰਦਾ ਮਾ ਜੈਕਾਰਾ ਬੋਲੀ।
ਨਹੀਂ ਮੈਨੂੰ ਆਂਦਾ ਨਹੀਂ ਭੁੱਲ ਗਿਆ
ਆ- ਆਉਂਦਾ ਵਾ ਇਹਨੂੰ ਆਉਂਦਾ ਵਾ ਅੱਲਾ ਵਾਲਾ ਜਿਹੜਾ ਬੋਲੀ ਬੋਲੀ
ਬੋਲੀ ਬੋਲੀ।
ਅੱਲਾ ਅੱਲਾਹੂ ਅੱਲਾ ਅੱਲਾ ਹੀ ਰਹਿਮਾਨ ਅੱਲਾ ਅੱਲਾਹੂ ਅੱਲਾ ਏਦਾਂ ਕਰਕੇ ਆਂਦਾ ਏਦਾਂ ਨਹੀਂ ਆਂਦਾ ਵਾ
ਇੰਨਾ ਵੀ ਬਹੁਤ ਹੈ ਯਾਰ।
ਹਾਂ, ਸਾਨੂੰ ਪਤਾ ਹੀ ਨਹੀਂਗਾ
ਜੇ ਇੰਨਾ ਹਾਂ, ਜੇ ਇੰਨਾ ਆਂਦਾ ਨਾ ਇੰਨਾ ਵੀ ਬਹੁਤ ਹੈ।
ਕੀ ਨਾਮ ਹੈ?
ਉਹਨੇ ਸਿਖਾਇਆ ਵਾ।
ਹਮਜ਼ਾ ਮੁਹੰਮਦ ਅਲੀ ਖਾਨ।
ਉਹਨੇ ਸਿਖਾਇਆ ਵਾ। ਲਾ ਇਲਾਹਾ ਇল্লাল্ਲਾਹ ਮੁਹੰਮਦ ਰਸੂਲੁੱਲਾਹ।
ਹਾਂ ਏਦਾਂ ਹੀ ਕਹਿੰਦਾ
ਹਾਂ
ਇਦਾਂ ਹੀ ਕਹਿੰਦਾ ਨਾ।
ਹਾਂ
ਇਹ ਆਦੇ ਪਾਪਾ ਨੂੰ ਸੁਣਾਈ ਜਾਂਦਾ ਇਹ ਪਾਪਾ ਕਹਿੰਦਾ ਮੈਨੂੰ ਮੁਸਲਿਮ ਜੈਕਾਰਾ ਲਾਉਣਾ ਆ ਗਿਆ। ਹਾਂ
ਮੈਂ ਕੋਈ ਧਰਮ ਨਹੀਂ ਛੱਡਿਆ। ਧਰਮ ਨਹੀਂ ਕਰ ਹਿੰਦੂ ਯਿਸੂ ਮਸੀਹ ਵਾਲਿਆਂ ਦਾ ਹੱਕ ਹਾਲੇਲੂਇਆ।
ਆਮੀਨ
ਆਮੀਨ ਆਮੀਨ। ਸਾਡਾ ਕਾਲੂ ਵੀਰਾ ਆ ਗਿਆ ਵਾ। ਅੱਜ ਕਾਲੂ ਆਪਣੇ ਪੁਰਾਣੇ ਰੂਪ ਚ ਆ। ਕਾਲੂ ਦਿਖਾਈ। ਵੇਸ ਕਾਲੂ ਨੂੰ
ਮੈਂ ਤੈਨੂੰ ਕੁੱਟ ਉੱਟ ਦੇਣਾ ਫੜ ਕੇ ਫੇਰ ਨਾ ਕੀ।
ਗਾਇਸ ਨੂੰ ਕਾਹਤੋਂ ਕਹਿੰਦਾ ਮੈਂ ਗਾਇਸ ਨਾਲ ਤਾਂ ਕੋਈ ਗੁੱਸਾ ਨਹੀਂ।
ਮੰਮੀ ਆਲੀ ਉਂਗਲੀ ਦਿਨੋਂ ਦਿਨ ਨਾ ਇੱਧਰ ਨੂੰ ਫੁੱਲਦੀ ਜਾਂਦੀ ਆ
ਗਾਇਜ਼ ਮੈਂ ਇਹਨਾਂ ਦਾ ਫਲੋ ਦੇਖਣਾ ਤੇ ਹੁਣੀ ਚੈੱਕ ਕਰੋ।
ਆ ਦੇਖੀ ਕਹਿੰਦੀ ਮੇਰੀ ਆਹ ਵਾਲੀ ਉਂਗਲੀ ਦਿਨੋਂ ਦਿਨ ਇੱਧਰ ਨੂੰ ਫੁੱਲਦੀ ਜਾਂਦੀ ਮੈਨੂੰ ਤਾਂ ਲੱਗਦੀ।
ਆ ਆ ਦਰਦ ਹੁੰਦੀ ਆ।
ਲੈ ਲੈ ਟੁੱਟ ਤਾਂ ਨਹੀਂ ਗਈ ਹੈਗੀ ਤਾਂ ਹੈ ਨਾਲ। ਅੱਜ ਕੰਮ ਨੂੰ ਕਹਤਾ ਨਾ ਰਸੋਈ 'ਚ ਅੱਜ ਉਂਗਲ ਦੁਖਣ ਲੱਗੀ ਆ। ਇੰਨੇ ਦਿਨਾਂ ਦੀ ਨਹੀਂ ਦੁਖਦੀ ਸੀ ਤੇਰੀ ਉਂਗਲ।
ਉਹ ਜਦੋਂ ਐਂ
ਗਾਇਸ
ਗਾਇ ਉਹ
ਕਰਦਾ
ਤੁਸੀਂ
ਦੋ ਮਿੰਟ ਗਾਇਜ਼ ਸਾਡੀ ਲਾਈਵ ਨੂੰ ਤੁਸੀਂ ਪਿਆਰ ਦਿਵੋ।
ਐ ਅਗਲੀ ਮਰਦੀ ਹੁੰਦੀ ਆ
ਪਿਆਰ ਦਵੋ।
ਯੈਸ
ਆਹੋ।
ਮੈਂ ਦੇਖਣਾ ਲਾਈਵ।
ਵਿਊ ਦਿਵੋ।
ਚਾਹੀਦਾ ਉਹ ਕਹਿੰਦਾ ਖੂਨ ਚਾਹੀਦਾ। ਮੈਂ ਨਹੀਂ ਡਰਦੀ ਸੱਪ ਤੋਂ ਅੱਛਾ।
ਨੀ ਮੈਂ ਸੱਪ ਛੱਡ ਦਿੰਦਾ ਐ ਸਪੇਰਿਆਂ
ਤੂੰ ਖੁਸ਼ੀ ਨੂੰ ਡਰਾ
ਮੈਂ ਸੱਪ ਦਿਨ ਨੂੰ ਸੱਪ ਛੱਡ ਦਿੰਦਾ।
ਦੇ ਪਿੱਛੇ
ਮੈਂ ਤਾਂ ਗਾਇਸ ਮੈਂ ਨਾ
ਸੱਪੇ
ਓਏ ਛੜੂ
ਸਵੇਰ ਦੀ ਜਮਾ ਵੀ ਰਾਤ ਦੀ ਸੁੱਤੀ ਨਹੀਂ ਜਮਾ ਵੀ।
ਹੁਣ ਨੀਂਦ ਆ ਰਹੀ ਹੈ
ਹੁਣ ਮੈਨੂੰ ਨੀਂਦ ਆ ਰਹੀ ਆ ਹੁਣ ਹੁਣ ਸੌਂਗੀ।
ਹੁਣ
ਜੇ ਮੈਂ ਵਲੋਗ ਦੇ ਵਿੱਚ ਆਪਣਾ ਵਲੋਗ ਸਟਾਰਟ ਕਰ ਦਈਏ ਫਿਰ ਕਾਪੀਰਾਈਟ ਤਾਂ ਨਹੀਂ ਆਊਗਾ? ਫਿਰ ਆਪਾਂ ਲਾਉਨੇ ਆ
ਨਹੀਂ ਆਪਣੇ ਵਲੌਗ ਤੇ ਆਪ-
ਗਾਇਸ ਅੱਜ ਥੋੜਾ ਸਿਸਟਮ ਨਾ ਠੰਡਾ ਹੋਇਆ ਪਿਆ ਵਾ ਕਿਉਂਕਿ ਮੋਟੇ ਨੇ ਉਹਦੇ ਘਰੇ ਕੋਈ ਪੰਗਾ ਪਾਤਾ ਵਾ ਪਰਸਨਲ।
ਹਾਂ ਉਹਦੇ ਘਰੇ ਵੀ ਪਾਤਾ ਨਾਲੇ ਰਾਤ ਦੇ ਥੱਕੇ ਵੀ ਹੋਏ ਆ ਅਸੀਂ ਸੁੱਤੇ ਵੀ ਨਹੀਂ ਹੈਗੇ ਕੁਛ ਤਾਂ ਮਤਲਬ ਉਹ ਹੋਏ ਹੋਏ ਆ ਨਾ।
ਤੱਕ ਰੈਸਟ ਚਾਹੀਦੀ
ਨੀਂਦਰੇ ਵੀ ਆ ਅਸੀਂ ਰੈਸਟ ਦੀ ਲੋੜ ਆ। ਚੱਲ ਚੌੜ ਜਾ। ਕੀ
ਜੈਸੇ ਆਵਾ ਪੱਟੀ।
ਤੂੰ ਖਾ ਮੇਰੀ ਟੱਟੀ।
ਹਾਏ ਹਾਏ।
ਯਾਰ ਤੂੰ ਕਿਉਂ ਬੋਲਦਾ ਹੁੰਦਾ ਯਾਰ?
ਚੱਲ ਗਿਆ ਤੀਰ ਚੱਲ ਗਿਆ।
ਜਾ ਵੇ ਸੀਪ ਲਾ ਗਿਆ।
ਨੇਲੇ ਤੇ ਦਿਲ ਸੱਟ ਵੇ ਜੀਜਾ ਨੇਲੇ ਤੇ ਦਿਲ ਸੱਟ।
ਤੇਰਾ ਥੋੜੀ ਜੀਜਾ ਵਾ।
ਉੱਚੀਆਂ ਜਿਹੀਆਂ ਲਾਉਂਦਾ ਰਹਿੰਦਾ
ਗਾਈਜ਼ ਆਹ ਬੰਦਾ ਸਾਡਾ ਅੱਜ ਵਿਚਾਰਾ ਚੁੱਪ ਹੈ। ਜਦੋਂ ਇਹ ਵਲੌਗ 'ਚ ਬੋਲਦਾ ਨਹੀਂ ਨਾ ਉਈ ਮਾਂ ਇਹਨੇ ਕੱਲ੍ਹ ਵਾਲੇ ਵਲੌਗ 'ਚ ਕਹਿੰਦਾ ਉਈ ਮਾਂ।
ਹਾਂ
ਗਾਈਜ਼ ਸਾਡੇ ਮਹੱਲੇ 'ਚ ਲੜਾਈ ਹੋ ਗਈ ਉਈ ਮਾਂ।
ਗਾਇਸ ਲੜਾਈ ਤਾਂ ਕਿਸੇ ਆਪਣੇ ਪਰਸਨਲ ਮਾਮਲੇ ਦੀ ਹੋਈ ਸੀ।
ਹਾਂ ਲੈ ਪਰਸਨਲ ਕੋਈ ਨਹੀਂ ਪਤਾ ਕਿੰਨੇ ਜਣਿਆਂ ਦੀ ਲੜਾਈ ਹੋਈ ਆ?
ਬਟ
ਕਿੰਨੇ ਜਣਿਆਂ ਦੀ ਹੋਈ ਆ?
ਇੱਕ ਤਾਂ ਉਹ ਮੁੰਡੇ ਦੀ ਹੋਈ ਸੀਗੀ ਹਨਾ ਇੱਕ ਜਿਹੜੇ ਉਹ ਭੱਜੇ ਜਾਂਦੇ ਸੀਗੇ ਦੋ ਜਣੇ ਤੈਨੂੰ ਮੈਂ ਕਿਹਾ ਸੀ ਨਾ ਪੰਗਾ ਨਾ ਪਾਈ ਕਹਿੰਦਾ ਪਾ ਲਿਆ ਪੰਗਾ।
ਹਾਂਜੀ ਹਾਂਜੀ ਆਓ ਆਓ ਆਓ।
ਇੱਕ ਉਹ ਜਗਰਾਤੇ 'ਚ ਲੜਾਈ ਹੋਈ ਦੋ ਇੱਕ ਪਰਸਨਲ ਹੋਈ ਤਿੰਨ।
ਮਿੱਤਰ ਹੀ ਹੁੰਦੇ ਸਰ
ਤੇ ਉਦੋਂ ਬਾਅਦ ਚੋਂ ਜਗਰਾਤੇ 'ਚ ਕਿੰਨੀਆਂ ਲੜਾਈਆਂ ਹੋਈਆਂ?
ਬਹੁਤ ਜ਼ਿਆਦੀਆਂ ਹੋਈਆਂ
ਸਿੰਗਰ ਹੀ ਲੜੇ ਆ ਸਿੰਗਰ ਹੀ ਕਾਪੀਆਂ ਵਾਲੇ
ਸਿੰਗਰ ਲੜ ਪਿਆ ਉਹ ਜਿਹੜਾ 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 ਸ਼ਿਵਜੀ ਬਣਿਆ ਸੀ ਨਾ ਉਹ ਵੀ ਮੁੰਡਾ ਲੜ ਪਿਆ ਸੀ।
ਆਹ ਨਾਲ ਹੀ ਲੜ ਪਏ ਏਦਾਂ ਸੁਰ ਲਾਉਂਦੇ
ਕਹਿੰਦਾ ਇਹ ਬੇਇੱਜ਼ਤੀ ਕਰਾਉਣਾ ਹੈ
ਨਹੀਂ
ਹਾਂ
ਗਾਣੇ ਨੀ ਲਾਉਂਦੇ
ਪਤਾ ਕਿੱਦਾਂ? ਆਹ ਨਾਲ ਹੀ ਲੜ ਕੇ ਗਈ ਭਾਜੀ ਮੈਂ ਨਹੀਂ ਗਾ ਸਕਦਾ ਮੇਰੀ ਪਰਸਨਲ ਉਹ ਹਰਟ ਹੁੰਦੀ ਹੈ ਈਗੋ
ਈਗੋ।
ਹਾਂ ਯਾਰ ਉਹ ਸਟੇਜ ਤੇ ਇਹ ਚੀਜ਼ਾਂ ਨਾ ਹੋ ਜਾਂਦੀਆਂ ਨੇ ਪਰ ਫੀਲ ਕਰਨੀਆਂ ਬਹੁਤ ਔਖੀਆਂ ਨੇ ਇਹ ਸਬਰ ਵਾਲਾ ਬੰਦਾ ਹੀ ਕਰ ਸਕਦਾ।
ਸੋਰ ਲਾਉਂਦਾ। ਮੈਂ ਮੈਂ ਆਂਟੀ ਮੈਂ ਪਤਾ ਕੀ ਸੋਚ ਰਿਹਾ ਸੀਗਾ? ਮੇਰੀ ਤਾਂ ਸੁਣ ਲਓ ਉੱਥੇ ਨਾ ਸਟੇਜ ਸਟੇਜ ਨਹੀਂ ਪਤਾ ਮੈਨੂੰ ਉੱਥੇ ਨਾ ਸਟੇਜ ਲੱਗਾ ਮੈਂ ਸੋਚ ਰਿਹਾ ਤੇ ਸਟੇਜ ਲੱਗਾ ਹੁੰਦਾ ਤੇ ਅਸੀਂ ਉੱਤੇ ਜਿੰਨੇ ਤੇ ਉਹਦੇ ਤੇ ਜਿੰਨੇ ਜਣੇ ਚੜੇ ਹੋਏ ਸੀਗੇ ਮਾਰਤਰ ਸਲੀਮ ਵਾਲਾ ਕੰਮ ਨਾ ਹੋਵੇ।
ਤੇਰੀ ਸੁਣ ਲਓ ਤੈਨੂੰ ਸਟੇਜ ਦਾ ਪਤਾ ਮਤਲਬ ਕੀ ਹੁੰਦਾ? ਯਾਰ ਗੰਦਾ ਜਿਹਾ। ਚੰਗਾ ਹੋਇਆ ਸਟੇਜ ਨਹੀਂ ਸੀ। ਉਹ ਯਾਰ ਐਵੇਂ ਲੱਗਦਾ ਸੀ ਨਾ ਥੱਲਿਓਂ ਪਾਣੀ ਜਿਹਾ ਨਿਕਲਦਾ ਹਨਾ ਗਿੱਲੇ ਜਿਹੇ ਲੱਗਦੇ ਗੱਦੇ ਉਹ
ਆਹਾ ਉਹ ਡੀਜੇ ਵਾਲੇ ਸੀਗੇ।
ਹੈ?
ਡੀਜੇ ਵਾਲੇ ਸੀਗੇ ਉਹ ਗੱਦੇ।
ਉਦੋਂ ਨਹੀਂ ਪਹਿਲਾਂ ਡੀਜ਼ਲ ਤਾਂ ਬਾਅਦ ਚ ਡੋਲਿਆ ਵਾ।
ਤੁਹਾਨੂੰ ਡੀਜ਼ਲ ਹੁੰਦਾ ਵਾ ਪੈਟਰੋਲ ਤੇ ਉਹਨਾਂ ਨੇ ਅੰਦਰ ਹੀ ਅੱਗ ਚੱਲ ਜਾਂਦੀ ਤੁਹਾਨੂੰ ਨਹੀਂ ਪਤਾ।
ਡੀਜ਼ਲ ਨਹੀਂ ਸੀ ਨਾਲੇ ਪੈਟਰੋਲ ਸੀਗਾ। ਹੈ?
ਹਾਂ
ਆਹੋ ਹਰੇ ਹਰੇ ਰੰਗ ਅਹ, ਨਹੀਂ ਪੈਟਰੋਲ ਹਰੇ ਰੰਗ ਦਾ ਹੁੰਦਾ।
ਇਹਨਾਂ ਨੂੰ ਸਮਝ ਨਹੀਂ ਆਉਂਦੀ ਹਰਾ ਸੀਗਾ।
ਹਰਾ ਥੋੜੀ ਸੀਗਾ।
ਲੋ ਜੀ।
ਪੀਲਾ ਸੀ। ਉਹ ਬੋਤਲ ਤਾਂ ਪੀਲੀ ਜਿਹੀ ਚੱਕੀ ਫਿਰਦਾ ਸੀ। ਜਿਵੇਂ ਸੁਸੂ ਕੀਤਾ ਹੁੰਦਾ।
ਕੀ ਪਤਾ ਮ- ਇੰਨੇ
ਆ ਐਵੇਂ ਇੰਨਾ ਗੁੱਸਾ ਚੜਦਾ ਜਦੋਂ ਨਾ ਉਹ ਮੂੰਹ ਚੋਂ ਪੈਟਰੋਲ ਦਾ ਪਾ ਕੇ ਤੇਲ ਦਾ ਐ ਸਾਰਿਆਂ ਦੇ ਉੱਤੇ ਕੁਰਲੀਆਂ ਕਰੀ ਜਾਂਦੇ ਨਾ।
ਇਹਦਾ ਸ਼ਿਵ ਸ਼ੰਕਰ ਫੂ, ਤੂੰ ਵੀ ਕਰ।
ਸਾਲੇ ਫੂਕ ਦੇ।
ਵੈਸੇ ਜਗਰਾਤਾ ਉਹਨੇ ਮਜ਼ੇ ਵਾਲਾ ਨੀ ਜਿੰਨਾ ਪਿਛਲੀ ਵਾਰੀ ਸੀਗਾ ਹਨਾ?
ਪਿਛਲੀ ਵਾਰ ਵੀ ਸੀਗਾ।
ਹਾਂ ਪਿਛਲੇ ਸਾਲ 17 ਤਰੀਕ ਦਾ ਸੀ ਨਾ ਐਤਕੀ 15 ਦਾ ਸੀ। ਆਹ ਸਵੇਰੇ ਵਲੌਗ the and ਕਰਨ ਲੱਗੇ ਪਤਾ ਕਹਿੰਦਾ ਚਲੋ ਠੀਕ ਹੈ ਗਾਇਸ ਸਵੇਰੇ ਮਿਲਾਂਗੇ। ਵੀ ਸਵੇਰੇ ਤਾਂ 7 ਤਾਂ ਵੱਜੇ ਹੋਏ ਆ ਮੈਂ ਕਿਹਾ ਸਵੇਰੇ ਮਿਲਾਂਗੇ।
ਵਲੋਗ 'ਚ ਵੀ ਭੋਰਤੀ। ਕੋਈ ਨਾ ਛੋਟੀ ਮੋਟੀ ਭੋਰਨੀਆਂ ਹੁੰਦੀਆਂ ਰਹਿੰਦੀਆਂ ਸਾਡੇ ਵਲੋਗ 'ਚ।
ਹਾਂ ਕੋਈ ਨਾ ਗਾਇਸ ਕੋਈ ਨਾ।
ਸੀਰੀਅਸ ਨਾ ਲਓ ਸਾਡੀ ਗੱਲਾਂ ਬਾਤਾਂ ਨੂੰ।
बड़े बड़े शहरों में छोटी छोटी बातें होती रहती है।
ਆਹੋ।
ਹੱਸ ਪਿਆ ਗਾਇਸ ਹੱਸ।
ਹੱਸਦੇ ਚਿਹਰਾ ਨੂੰ ਤੇ ਨਹੀਂ ਸਾਨੂੰ ਕੋਈ ਤਕਲੀਫ ਨਹੀਂ।
ਚੁੱਪ ਕਰ ਦੇ ਤੈਨੂੰ ਗੁੱਸਾ ਲੱਗ ਗਿਆ
ਤੇਰੇ ਹੀ ਪੰਗੇ ਪਾਏ ਨੇ ਸਿਆਪੇ ਤਾਂ ਤੇਰੇ ਹੀ ਪਾਏ ਆ ਸਾਰੇ।
ਗਾਇਸ ਮੈਨੂੰ ਇਹ ਨਹੀਂ ਪਤਾ ਹੁੰਦਾ ਮੈਂ ਤਾਂ ਰੁੱਸਦਾ ਕੌਣ ਆ ਮੈਂ ਕਿਹਨੂੰ ਕਿਹਨੂੰ ਮਨਾਵਾਂ ਯਾਰ। ਮੈਂ ਤਾਂ ਇਹਨੇ ਵੀ ਦੱਸਿਆ ਨਾ ਦੇਖਿਓ ਚਲੋ 2 ਘੰਟੇ ਬਾਅਦ
ਉਹਨੇ ਤੈਨੂੰ ਕਮੈਂਟ ਵੀ ਕੀਤਾ ਸੀ ਤੂੰ ਹੱਥ ਜੋੜਨ ਜੋਗਾ ਹੀ ਆ। ਇਹਨੂੰ ਵੀ ਕੀਤਾ ਸੀ ਨਾ? ਹਨਾ?
ਲੱਸੀ ਲਈ ਆ।
ਮੈਨੂੰ ਐਂ ਲੱਗਦਾ ਵਾ ਇੱਥੋਂ ਦੇਖ ਕੇ ਜਿਵੇਂ ਆ ਮੋਟਾ ਪਤਲਾ ਉਦੋਂ ਪਤਲਾ।
ਮੈਂ ਵੀ ਰੁੱਸ ਗਿਆ।
ਦੇਖੀ ਆ ਗਈ
ਰੁੱਸ ਜੋ ਰੁੱਸ ਜੋ।
ਮੇਰਾ ਸੱਪ ਹੀ ਆ ਦੋਸਤ।
ਹਾਂ ਸੱਪਾਂ ਨੂੰ ਸੱਪ ਹੀ ਪਿਆਰ ਕਰਦੇ।
ਉਹਨੂੰ ਉਹ
ਕਿੱਦਾਂ ਸੱਪ ਦੇ ਕੇ?
ਜੱਫੀ ਪਾ ਆ ਦੇ ਗਿਆ ਮੈਂ ਯਾਰ ਤੂੰ ਨਹੀਂ ਬੁਲਾਉਣਾ ਮੈਨੂੰ। ਇਹਨੇ ਵੀ ਨਹੀਂ ਬੁਲਾਉਣਾ ਯਾਰ ਖਾ ਜਾ।
ਨਹੀਂ ਬੁਲਾਉਣਾ।
ਗਏ ਸੱਪ ਸੱਪ ਵੀ ਸਾਡਾ ਰੁੱਸ ਗਿਆ।
ਓਏ ਚੋਲਾ
ਫੜ ਲੈ ਸੱਪ ਨਾ ਸੱਪ। ਕਹਿੰਦੇ ਜ਼ਹਿਰ ਨੂੰ ਜ਼ਹਿਰ ਹੀ ਕੱਟਦਾ ਵਾ
ਆ ਵੇਖ ਲੈ ਮੇਰੇ ਪੈਰ ਤੇ ਥੁੱਕ ਜਾ ਲਈ ਜਾਂਦਾ। ਤੂੰ ਹੈ ਨਹੀਂ ਕਿਸੇ ਕਰਮ ਜਰਮ ਦਾ ਮੈਂ ਦੇਖ ਲਿਆ ਲਾ ਲਿਆ ਹਿਸਾਬ
ਗਾਇਸ ਦੇਖੋ ਜ਼ਹਿਰ ਨੂੰ ਜ਼ਹਿਰ ਹੀ ਮਾਰਦਾ ਹੁੰਦਾ ਵਾ।
ਅੱਛਾ ਜਿਵੇਂ ਲੋਹੇ ਨੂੰ ਲੋਹਾ ਕੱਟਦਾ।
ਯਾ।
ਤੁਹਾਨੂੰ ਪਤਾ ਜਦੋਂ ਹੱਥ ਤੇ ਪੈਰ ਤੇ ਕਿਤੇ ਵੀ ਅੱਗ ਲੱਗ ਜਾਏ ਨਾ ਉਹਨੂੰ ਹੋਰ ਸੇਕ ਦਵਾ ਲਓ ਛਾਲੇ ਨਹੀਂ ਹੁੰਦੇ। ਅੱਗ ਨੂੰ ਅੱਗ ਮਾਰਦੀ ਹੈ।
ਹਾਂ ਨਾ ਹੋਵੇ ਹੁਣ ਉਸ ਤੋਂ ਬਾਅਦ ਨਿੰਬੂ ਨਿੰਬੂ ਪਾ ਕੇ ਆਪ ਨਹੀਂ ਰਗੜਨਾ ਪੈ ਜੇ।
ਨਾ ਮੈਂ ਕਹਿੰਦੀ ਮਤਲਬ ਹੀ ਨਹੀਂ।
ਅੱਖ 'ਚ ਮਿਰਚ ਪੈ ਜਾਏ ਤਾਂ ਹੋਰ ਮਿਰਚ ਪਾ ਲਓ।
ਪਾ ਲਓ ਪਾ ਲੈ ਤੂੰ ਪਾ ਕੇ ਦੇਖੀਏ ਤਾਂ ਅਸੀਂ ਤਾਂ ਟਰਾਈ ਨਹੀਂ ਕੀਤਾ।
ਦਿਓ ਜਵਾਬ ਦਿਓ ਜਵਾਬ। ਤੇ ਅੱਗ ਵਾਲਾ ਕੀਤਾ ਵਾ?
ਹਾਂ। ਆਹ ਵਾਲੇ ਮੇਰੇ ਆਹ ਮੂੰਹ ਤੇ ਦਾਗ ਪਿਆ ਨਾ ਜਿਹੜਾ ਹਾਲਾ ਇਹ ਮੇਰੇ ਛਾਲਾ ਥੋੜੀ ਹੋਇਆ।
ਹਾਂ।
ਮੇਰੇ ਬਿਲਕੁਲ ਵੀ ਦਰਦ ਨਹੀਂ ਹੋਏਗੀ। ਆ ਦਾਗ ਜ਼ਰੂਰ ਪੈ ਗਿਆ। ਉਹ ਵੀ ਮੈਂ ਕੁਛ ਲਗਾਇਆ ਨਹੀਂ ਉੱਤੇ ਤੇਲ ਤੂਲ।
ਗਾਇਸ ਬੱਚੇ ਨਾ ਇਹ ਵਲੋਗ ਤੋਂ ਦੂਰ ਹੀ ਰਹੀਓ।
ਹਾਂ।
ਹੋਰ ਬੰਦੇ ਦੇ ਮੰਨ ਲਓ ਇੱਥੇ ਸੇਕਾ ਲੱਗਾ ਉੱਤੇ ਐ ਆ ਭੱਠੀ ਜਾ ਕੇ ਹੱਥ ਦੇ। ਆਪਣਾ
ਹਾਂ ਆ ਮਨਿੰਦਰ ਇੱਕ ਵਾਰੀ ਛੋਟਾ ਹੁੰਦਾ ਨਾ ਇਹਨੇ ਪਤਾ ਕੀ ਕਰਿਆ?
ਸੁਣ ਲਾ।
ਉਹ ਉਹਦੇ 'ਚ ਚੌਲਾਂ ਦੀ ਪਿੱਛ ਹੁੰਦੀ ਹੈ ਨਾ ਜਿਹੜੀ ਉਹਦੇ 'ਚ ਪੈਰ ਪਾ ਲਿਆ ਏਦਾਂ ਹਨਾ।
ਹਾਂ
ਮੈਂ ਅਸੀਂ ਉਦੋਂ ਉਧਰ ਰੈਂਟ ਤੇ ਰਹਿੰਦੇ ਸੀ। ਮੈਂ ਨਾ ਨੀਚੇ ਬੈਠ ਕੇ ਐਂ ਚੌਲਾਂ ਦੀ ਪਿੱਛ ਨਾ ਥਾਲ 'ਚ ਉਤਾਰਦੀ ਪਈ ਸੀ।
ਹਾਂ
ਥਾਲ 'ਚ ਉਤਾਰਤੀ ਇਹਨੇ ਮੈਂ ਪਤੀਲਾ ਰੱਖਣ ਚਲੀ ਗਈ। ਜਸਟ ਇੱਥੋਂ ਉੱਠ ਕੇ ਇੱਥੇ ਪਤੀਲਾ ਰੱਖਿਆ ਇਹਨੇ ਭਾਈ ਸਾਹਿਬ ਨੇ ਪੈਰ ਜਾ ਕੇ ਥਾਲ ਦੇ ਵਿੱਚ ਧਰ ਲਿਆ ਏ।
ਫਿਰ ਚੌਲ ਖਾਦੇ ਵਿੱਚ ਵਾਲੇ?
ਪਰ ਨਹੀਂ ਆਏ ਹਾਏ ਪੇ ਚੌਲ ਤਾਂ ਰੱਖਤੇ ਸੀ ਪਿੱਛ ਚ ਕੱਲੀ ਚ ਪੈਰ ਪਾ ਲਿਆ ਠੀਕ ਹੈ?
ਹਾਂ ਅੱਛਾ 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 ਅੱਛਾ
ਉਹ ਪੈ ਮੈਂ ਫਟਾਫਟ ਪਤੀਲਾ ਉੱਥੇ ਹੀ ਛੱਡ ਕੇ ਇਹਨੂੰ ਚੱਕਿਆ ਗੈਸ ਚਲਾਇਆ ਇਹਦਾ ਪੈਰ ਉੱਤੇ ਫੇਰ ਘੁਮਾਤਾ ਐ ਇਹਨੂੰ ਐ ਜ਼ੋਰ ਨਾਲ ਕੱਛ ਚ ਲੈ ਲਿਆ ਨਿੱਕਾ ਜਿਹਾ ਸੀਗਾ ਇਹ।
ਇਹ ਰਿਸਕੀ ਕੰਮ ਹੈ ਵਲੋਗ ਚ ਹੋ ਸਕਦੇ ਨੇ ਗਾਇਸ
ਨਹੀਂ। ਟਰਾਈ ਕਰਕੇ ਦੇਖਿਓ ਗਾਇਸ ਤੁਸੀਂ ਵਿੱਚ।
ਮੋਟੇ ਟਰਾਈ ਕਰ
ਕਦੇ ਵੀ ਸੱਟ ਲੱਗ ਉਹ ਸੇਕ ਲੱਗੇ ਨਾ ਤੇ ਹੋਰ ਸੇਕ ਦਵਾ ਲਓ।
ਲਓ ਸੇਕ ਫਿਰ
ਹਾਂ ਮੇਰੇ ਤਾਂ ਅੱਜ ਮੈਂ ਗਰਮ ਗੁਰਮ ਕੁਛ ਲੱਗ ਜੇ ਕੋਈ ਤੱਤੀ ਕੌਲੀ ਚੱਕ ਲਈ ਕੜਾਈ ਨੂੰ ਹੱਥ ਲੱਗ ਗਿਆ ਕੂਕਰ ਨੂੰ ਲੱਗ ਗਿਆ ਜਦੀ ਹੋਰ ਮਾੜਾ ਜਿਹਾ ਐਂ ਸੇਕ ਦੇ ਲੋ ਨਾਲ ਹੀ ਖਤਮ।
ਗਾਇਸ ਸੇਕ ਐ ਮੈਂ ਦੇਣਾ ਐ ਦੇਣੀ ਔਰ ਔਰ।
ਹੋਰ।
ਰਾਤ ਨੂੰ ਔਰ ਪੱਟੀ ਦੀ ਜ਼ਰੂਰਤ ਹੈ ਮੇਰੇ
ਹੋਰ ਕਿਤੇ ਫੁੱਲ ਜੇ। ਨਹੀਂ ਇੰਨਾ ਕੁ ਇੰਨਾ ਕੁ ਸੇਕ ਦੇਣਾ ਮਾ ਵੀ ਜਿੰਨਾ ਆਪਾਂ ਬਰਦਾਸ਼ਤ ਕਰ ਸਕੀਏ।
ਔਰ ਨਹੀਂ ਇੱਟਾਂ ਦੀ ਭੱਠੀ ਵਾਂਗੂ ਬਾਹਰ ਨਿਕਲੇ ਸਹਿ ਸਹਿ ਕੀ
ਹਾਂ ਇੰਨਾ ਕੁ ਸੇਕ ਦੇਣਾ। ਆਏ ਥੋੜੀ ਅੱਗ ਲਾ ਲੈਣੀ ਹੋਰ ਉੱਤੇ। ਤੇਰੇ ਵਰਗਾ ਕਮਲਾ ਤਾਂ ਲਾ ਹੀ ਲਊਗਾ ਮੈਨੂੰ ਲੱਗਦਾ ਤੂੰ ਟਰਾਈ ਕਰੇਗਾ ਜਾ ਕੇ ਪੱਕਾ।
ਜੇ ਨਹੀਂ ਗਾਇਜ਼ ਸੇਕ ਪਤਾ ਕਿੰਨਾ ਕੁ- ਮੈਨੂੰ ਮੈਨੂੰ ਟੱਚ ਕਰ ਕਿਉਂਕਿ ਮੈਂ ਹੋਟ ਆ ਨਾ ਇਸ ਕਰਕੇ ਤੁਹਾਨੂੰ ਸੇਕ ਮਿਲ ਜੂ ਸੇਕ ਮਿਲ ਜੂ ਸੇਕ ਮਿਲ ਜੂ।
ਕੱਲ ਨੂੰ ਤੂੰ ਹੱਥ ਪੈਰ ਮਚਾ ਕੇ ਆਏਗਾ।
ਕੋਲ ਨਾ ਗਾਇਜ਼ ਮੈਂ ਕੂਲ ਬੰਦਾ।
ਬਸ ਬਸ।
ਕੂਲ ਨਹੀਂ ਆ ਇਹ ਉਹ ਆ।
ਕੂਲ ਆ ਕੂਲ।
ਫੂਲ ਹੀ ਆ ਸੱਚੀ ਤੂੰ ਤਾਂ ਫੂਲ ਆ ਤੂੰ ਤਾਂ ਐਪਰਲ ਫੂਲ।
ਯਾਰ 13 ਮਾਰਚ ਨੂੰ ਮੇਲਾ ਲੱਗਣਾ ਵਾ 7 ਮਾਰਚ ਨੂੰ।
ਹਾਏ, ਦੇਖੀ ਉਹਨੇ ਪ੍ਰੀਤ ਨੇ ਮੈਸੇਜ ਕੀਤਾ ਆਦੇ ਮੈਂ ਨਾ ਆਦੇ ਇੱਥੇ ਆ ਮੀਨਾ ਆਂਟੀ ਨੇ ਲੰਗਰ ਪਵਾਉਂਦੀ ਸੀ ਮੈਂ ਥੰਬਨੇਲ ਤੇ
ਅਜਨੌਦ
ਨਹੀਂ ਮੇਰਾ ਥੰਮ ਮੇਰਾ ਥੰਬਨੇਲ ਚ
ਮੀਨਾ ਚੁੱਪ ਕਰ ਮੀਨਾ ਫੜੀ ਗਈ ਹੈ ਨਾ ਮੈਂ ਲਿਖਿਆ ਤੇ ਆ ਦੇਖੀ ਆ ਕਮੈਂਟ ਆਇਆ ਵਾ ਪ੍ਰੀਤ ਦੀ ਦਾ ਕਹਿੰਦੀ ਮੀਨਾ ਹਾਏ ਮੀਨਾ ਵਿਚਾਰੀ ਹੱਸੀ ਜਾਂਦੀ।
ਹਮ
ਮੀਨਾ ਵੀ ਇਹ ਵਲੌਗ ਦੀ ਵੇਟ ਕਰ ਰਹੀ ਸੀ। ਕਦੋਂ ਪਾਉਂਗੇ ਦੀਦੀ ਛੇਤੀ ਪਾ ਦੋ।
ਆਹ।
ਮੈਂ ਕਿਹਾ ਤੂੰ ਫੜੀ ਗਈ ਐ ਤੂੰ ਕਿਹੜਾ ਉਹਦੇ ਚ ਬਹਾਦਰੀ ਕਰਦੀ ਐ
ਉਹ ਗਏ ਸਾਡੇ ਇੱਕ ਫੈਨ ਵੀ ਮਿਲਿਆ ਸਾਨੂੰ
ਹਾਏ ਇਕੱਲੀ ਨਹੀਂ ਫੜੀ ਗਈ। ਮੈਂ ਕੈਮਰਾ ਲੈ ਕੇ ਨਾ ਗੇਟ ਦੇ ਮੂਹਰੇ ਖੜੀ ਹੋਈ ਸੀ ਨਾ।
ਅੰਬਰ ਵੀ
ਇੰਨੇ ਲੋਕ ਭਰ ਭਰ ਥਾਲੀਆਂ ਆਏ ਆਉਂਦੇ ਬਾਹਰ ਨੂੰ।
ਅੰਬਰ ਵੀ ਸੀਗਾ ਵਿੱਚ ਹੀ।
ਬਲੌਗ ਤਾਂ ਬਹੁਤ ਜਣੇ ਫੜੇ ਗਏ ਫੜੇ ਜਾਣਗੇ।
ਆਪਣੀ ਵਾਰ ਚ ਬੰਦ ਕਰਤਾ ਸੀ ਕਿ ਉਹ ਲੋਕ ਜਦੋਂ ਡੋਲੂ ਭਰ ਭਰ ਕੇ ਲੈ ਕੇ ਜਾ ਰਹੇ ਸੀਗੇ ਤੁਸੀਂ
ਹਾਏ ਦੇਖੀ ਕਿਹਨੇ ਡੋਲੂ ਭਰਿਆ? ਚੱਲ ਸਾਡੇ ਅੰਦਰ ਸਾਡੇ ਘਰੇ ਡੋਲੂ ਹੀ ਹੈ ਨਹੀਂ। ਨਾਲੇ ਸਾਡੇ ਘਰੇ ਕੋਈ ਖਾਣ ਵਾਲਾ ਹੈ ਨਹੀਂ। ਅਸੀਂ ਕਦੇ ਵੀ ਕਿਸੇ ਦੇ ਘਰੋਂ ਇਦਾਂ ਨਹੀਂ ਚੱਕ ਕੇ ਲਿਆਉਂਦੇ।
ਉਹ ਘਰ ਸੀਗਾ।
ਕਿ ਚਾਹੇ ਲੰਗਰ ਚੋਂ ਉੱਥੇ ਹੀ ਖਾ ਕੇ ਆਉਂਦੇ ਆ।
ਗਏ ਜੋ ਗਰਾਊਂਡ ਸੀਗਾ ਗਰਾਊਂਡ ਸੀਗਾ
ਇਹਦੇ ਫੋਨ ਤੇ ਸਟicker ਲਾ ਕੇ ਪੋਸਟ ਕਰ ਦੇ
ਤੈਨੂੰ ਜੋ ਪਤਾ।
ਨਾਲੇ ਲੰਗਰ ਸੀਗਾ। ਕਿਸੇ ਦਾ ਘਰ ਦਾ ਖਾਣਾ ਆਹੋ ਮੈਂ ਐਡੀਆਂ ਰੋਟੀਆਂ ਚੱਕ ਲਈ ਸੀ ਤੇ ਐਡਾ ਡੋਲੂ
ਇਹ ਲੈ ਕੇ ਗਿਆ ਸੀ ਆਪਦੇ ਘਰੇ। ਗਾਇਸ ਇਹ ਲੈ ਕੇ ਭਲਾ ਨਹੀਂ ਨਹੀਂ ਗਿਆ ਇਹਨੇ ਢਿੱਡ 'ਚ ਇੰਨਾ ਪਾ ਲੈਣਾ ਘੱਟੋ ਘੱਟ 20 20 ਬੰਦੇ ਖਾ ਲੈਂਦੇ।
ਸਟੋਰ ਕਰ ਲਿਆ ਹਫਤੇ ਦਾ।
ਮੈਂ ਮੈਂ ਦੋ ਹਫ਼ਤੇ
ਆਹੋ ਮੈਂ ਤਿੰਨ ਵਾਰੀ
ਹਟਿਆ ਹੀ ਨਹੀਂ ਹਟਿਆ ਹੀ ਨਹੀਂ ਹਟ- ਇਹ ਤਾਂ ਘੰਟਾ ਖਾਈ ਗਿਆ।
ਉਹ ਮਰਜੀ ਅੰਬਰ ਬਰਾਊਨ ਵਾਲੀ
ਪਹਿਲਾਂ ਰੋਟੀਆਂ ਖਾਧੀਆਂ ਉਸ ਤੋਂ ਬਾਅਦ ਪੂੜੀਆਂ ਖਾਣ ਜਾਂਗੇ ਆਹੋ।
ਹੈ? ਪੂਰਾ ਹੀ ਲੱਗਿਆ ਸੀ।
ਬਾਅਦ ਚ।
ਅਸੀਂ ਤਾਂ ਪੂੜੀਆਂ ਖਾਧੀਆਂ ਨੀ।
ਇਹਨੇ ਇਹ ਵੀ ਮੇਰੇ ਨਾਲ ਤੀਜੀ ਚੌਥੀ ਵਾਰੀ ਗਿਆ ਸੀ ਮੇਰੇ ਨਾਲ ਮੈਂ ਵੀ ਤੀਜੀ ਚੌਥੀ ਵਾਰੀ
ਦੇਖ ਬਰਾਊਨ ਅੰਡਰਸਕੋਰ ਫੋਨ ਲਿਆ
ਤਿੰਨ ਚਾਰ ਵਾਰੀ ਖਾਧਾ ਹੈ ਤੁਸੀਂ। ਤੇ ਤੁਹਾਨੂੰ ਡੋਲੂਆਂ 'ਚ ਪਾਉਣ ਦੀ ਕੀ ਲੋੜ ਸੀਗੀ?
ਚੱਲ ਮੈਂ ਬਲੈਕ ਕੀਤੀ ਇੱਥੇ ਤੇ ਲੱਗ
ਅਸੀਂ ਆਪ ਹੀ ਡੋਲੂਗਾ
ਤੁਸੀਂ ਡੋਲੂ ਡਰਾਮੋ ਤੁਸੀਂ।
ਟੈਂਕੀ।
ਸਹੀ ਗੱਲ ਹੈ ਚਲੋ ਆਲਮੋਸਟ ਕੁੱਲ ਮਿਲਾ ਕੇ ਜਗਰਾਤਾ ਵਧੀਆ ਸੀਗਾ
ਆਹੀ ਕੀਤੀ ਹੈ।
ਗਏ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਸਾਡੀ ਲਾਈਵ ਨੂੰ ਪਿਆਰ ਦਿਓ। ਲਾਈਵ ਕਿੱਥੇ ਚੱਲ ਗਈ ਉਹ ਲਾਈਵ ਕਿੱਥੇ ਚੱਲ ਗਈ?
ਸਾਡੀ ਲਾਈਕ ਨੂੰ ਪਿਆਰ ਦਿਓ। ਇੱਥੇ ਨਹੀਂ ਹੈਗੀ।
ਲੱਭਦੀ ਨਹੀਂ ਕਿੱਥੇ ਆ ਉਹ? ਆ ਗਏ ਸਾਡੀ ਲਾਈਵ ਨੂੰ ਪਿਆਰ ਦਿਓ ਵਾਲੀ ਨੂੰ।
ਆਹ ਦੇ ਪਿਆ ਆਲਾ ਲਾਈ ਪਿਆ ਲਾਈ ਪਿਆ ਗਾਇਸ ਕਰੋ ਇਹਨੂੰ ਸ਼ੇਅਰ ਵੱਧ ਤੋਂ ਵੱਧ
ਹਾਂਜੀ। ਜਿੱਦਾਂ ਤੁਸੀਂ ਮੈਨੂੰ ਪਿਆਰ ਕਰਦੇ ਹੋ ਉਦਾਂ ਮੇਰੀ ਲਾਈਵ ਨੂੰ ਵੀ ਪਿਆਰ ਕਰ ਦੋ।
ਹੈਂ?
ਇਮੋਸ਼ਨਲ ਕਰਤਾ।
ਬਸ ਕਰਿਆ ਕਰ।
ਥੱਲੇ ਉਹ ਇਨਕਮ ਆ ਗਈ ਉੱਤੇ ਕਰੋ।
ਮਨਵੀਰ ਵੀਰੇ ਮਨਵੀਰ ਵੀਰੇ ਹੁਣ ਫੋਨ ਫੋਨ ਚੱਕ ਦੋ
ਆਪਾਂ ਇੱਧਰ ਨੂੰ ਕਰਿਆ ਹੀ ਨਹੀਂ ਹੋਇਆ ਆਪਾਂ ਇੱਧਰ ਨੂੰ ਕਰਿਆ ਤਾਂ ਹੀ।
ਹਾਂ
ਉਹ ਪਿੱਛੇ ਫੋਨ ਚੱਕ ਕੇ
ਉਹ ਅਮਰ ਜਿਹੜਾ ਤੂੰ ਲਾਈਵ ਕਰਿਆ ਸੀ ਨਾ ਮੈਂ ਕਹਿੰਦੀ ਸੀ ਤੂੰ ਡਿਲੀਟ ਕਰਤਾ ਤੂੰ ਪੋਸਟ ਕਰਤਾ ਸੀਗਾ ਉਹ ਪਰ ਉਹਦੇ ਤੇ ਕਾਪੀਰਾਈਟ ਆ ਗਿਆ।
ਕਾਹਨੂੰ?
ਹਾਂ।
ਕਾਪੀਰਾਈਟ ਆਇਆ ਹੁਣ ਮੇਰੀ ਗਲਤੀ ਥੋੜੀ ਹੈ
ਕਾਪੀਰਾਈਟ ਤਾਂ ਆ ਗਿਆ ਉਹਦੇ ਚ ਭੇਟ ਚੱਲਦੀ ਸੀਗੀ music ਚੱਲਦਾ ਸੀਗਾ।
ਫਿਰ ਮੇਰੀ ਮੇਰੀ ਗਲਤੀ ਥੋੜੀ ਹੈ
ਜਦੋਂ ਡੀਜੇ ਤੇ music ਚੱਲਦਾ ਨਾ ਕਦੇ ਵੀ ਉਦੋਂ ਵਲੌਗ ਨਹੀਂ ਪਾਉਣਾ ਵੀਡੀਓ ਨਹੀਂ ਬਣਾਉਣੀ।
ਮੈਂ ਥੋੜੀ ਹੈ ਪਾਗਲ ਬੰਦੇ ਨੇ ਮੈਨੂੰ ਕੀਤਾ ਏਦਾਂ
ਉਹ ਨਹੀਂ ਯਾਰ ਮੈਂ ਦੱਸਦਾ ਉਹ ਗੂਗਲ ਵਾਲਿਆਂ ਨੂੰ ਪਤਾ ਕੀ ਹੋਇਆ? ਯਾਰ ਉਹ ਬੰਦੇ ਨਹੀਂ ਉਹ ਗੂਗਲ ਵਾਲੇ ਮਤਲਬ ਗਾ ਇੰਨਾ ਵਧੀਆ ਰਿਹਾ ਉਹਨਾਂ ਨੂੰ ਲੱਗਿਆ ਇਹ।
ਇਹ ਤਾਂ ਗੂਗਲ ਵਾਲਿਆਂ ਦੀ ਖੋਜ ਕੱਢੀ ਫਿਰਦਾ। ਜਿਹੜੀਆਂ ਉਹ ਭੇਟਾਂ ਗਾਉਂਦੇ ਸੀਗੇ ਉਹ ਜਦੋਂ ਮੈਂ ਅਸੀਂ ਭੇਟਾਂ ਗਾਉਂਦੇ ਸੀ ਉਹ ਬਿਨਾਂ ਮਾਈਕ ਤੋਂ ਗਾ ਰਿਹਾ ਸੀ ਉਹ ਕਿਸੇ ਨੇ ਵੀਡੀਓ ਬਣਾਈ?
ਨੇ ਇਹਨਾਂ ਉਹ ਵਧੀਆ ਗਾ ਰਿਹਾ ਸੀਗਾ ਬਿਨਾਂ ਮਾਈਕ ਤੋਂ
ਅਸੀਂ ਪਿੱਛੇ ਬੈਠ ਕੇ ਬੜੀ ਉੱਚੀ ਉੱਚੀ ਬੋਲੇ ਸੀਗੇ
ਇਹ ਹੈ ਨਹੀਂ ਘਰ।
ਸ਼ਾਬਾਸ਼।
ਖਰਾਬ ਅੰਗੂਰ ਨੇ ਉਹਦੇ ਵਿੱਚ ਵੀ ਬੋਲੋਗੇ ਹੁਣ।
ਦਾਰੂ ਕੱਢੀ ਹੈ ਲੋਹੇ ਦੀਆਂ
ਤੈਨੂੰ ਪਿਆਵਾਂ ਲਵਾਵਾਂ ਪਹਿਲਾਂ ਮੈਂ?
ਬਣਾਉਣ ਦੀ ਗੱਲ ਹੋਈ ਹੈ ਨਾ ਪੀਣ ਦੀ ਹੋਈ ਹੈ ਨਾ ਪੈਗ ਲਾਉਣ ਦੀ ਗੱਲ ਹੋਈ ਹੈ ਬਣਾਉਣ ਦੀ ਗੱਲ ਹੋਈ ਹੈ ਆਪਾਂ ਵੇਚ ਵੀ ਸਕਦੇ ਹਾਂ
ਗਾਇਜ਼ ਇਹ ਗੰਦੀਆਂ ਗੱਲਾਂ ਕਰਦਾ ਵਾ ਇਹ ਇਹਨੂੰ ਸਕਿੱਪ ਕਰ ਦਿਆ ਕਰੋ ਠੀਕ ਹੈ ਤੇ ਆਪਾਂ ਰੁੱਕ ਕੇ ਮਿਲਦੇ ਆ ਓਕੇ ਬਾਏ ਜ਼ਿਆਦਾ ਹੋ ਗਿਆ।
ਆਓ
ਨਹੀਂ ਨਹੀਂ ਤਾਂ ਇਹਦੀ ਬੇਇੱਜ਼ਤੀ ਹੋ ਜਾਣੀ ਹੈ ਮੇਰੇ ਤਾਂ
ਜੀ ਖਵਾ
ਆਓ ਗਾਇਜ਼ ਮੇਰੀ ਬੇਇੱਜ਼ਤੀ ਵਾਲੀ ਕੱਟ ਕਰ ਦਿਆ ਕਰੋ।
ਬਲੌਗ 'ਚ। ਨਹੀਂ ਨਹੀਂ ਇਹ ਦੇਖਿਆ ਕਰੋ ਚੰਗੀ ਤਰ੍ਹਾਂ।
ਆਂਟੀ ਜੀ
ਨਹੀਂ
ਬਾਰ-ਬਾਰ ਦੇਖਿਆ ਕਰੋ ਬੈਕ ਕਰ ਕਰਕੇ ਗੱਲ ਕੀ ਹੋਈ ਹੈ ਗੱਲ ਕੀ ਹੋਈ ਹੈ ਠੀਕ ਹੈ।
ਬਹੁਤ ਤੇਰੀ ਬ੍ਰੈਡ ਹੁੰਦੀ ਹੈ
ਹਾਂ ਕੀ ਕਹਿਣਾ ਮਾਂ ਅੰਕਲ ਜੀ?
ਗਾਰਲਿਕ ਬ੍ਰੈਡ ਹੀ ਖਵਾ ਦੋ।
ਉਹ ਕੀ ਕਹਿੰਦੇ ਆ?
ਬ੍ਰੈਡ ਵਿੱਚ ਗਾਰਲਿਕ ਕਿਹਨੂੰ ਕਹਿੰਦੇ ਲਸਣ ਨੂੰ।
ਚਲੇ। ਅੱਜ ਨਹੀਂ ਕੁਛ ਵੀ ਬਣਾਉਣ ਦੀ ਕਪੈਸਿਟੀ ਹੈਗੀ। ਅੱਜ ਤਾਂ ਰਾਜਮਾ ਬਣਨ ਲੱਗੇ ਆ।
ਖਵਾ ਦੀ ਗੱਲ ਕੀਤੀ ਆ ਮੈਂ ਤਾਂ ਬਣਾਉਣ ਦੀ ਤੇ
ਆਹ ਦੇਖੋ ਇੱਧਰ ਰਾਜਮਾ ਬਣਨ ਲੱਗੇ ਆ, ਇੱਧਰ ਰਾਜਮਾ ਬੈਠੀ ਆ ਆ ਰਾਜ ਦੀ ਮਾਂ ਬੈਠੀ ਹੈ ਇਹ ਰਾਜਮਾ ਬਣਾਉਣ ਲੱਗੀ ਆ। ਨਹੀਂ ਤੂੰ ਬਿਸਤਰੇ 'ਚ ਪਿਆਜ਼ ਲਈ ਬੈਠੀ ਆ ਸਮੈਲ ਆਊਗੀ।
ਗਾਇਸ ਸਾਰੇ ਜਣੇ ਘਰੇ ਜਾ ਚੁੱਕੇ ਤਾਂ ਮੰਮਾ ਇੱਥੇ ਬੈਠੇ ਰੋਟੀ ਖਾ ਰਹੇ ਆ। ਗਾਇਸ ਅੱਜ ਅਸੀਂ ਬਣਾਈ ਹੈ kidney kidney beans
ਰੀਤ ਨੇ ਬਣਾਈ ਹੈ ਰਾਜਮਾ ਦੀ ਸਬਜ਼ੀ ਬਹੁਤ ਸਵਾਦ ਆ।
kidney beans guys mummy ਸ਼ੇਰਨੀ ਬਣ ਕੇ ਬੈਠੇ ਹੋਏ ਆ। ਸ਼ੇਰ ਆਪਣੇ ਭੋਜਨ ਦਾ ਸੇਵਨ ਕਰ ਰਹੇ ਆ। ਆਪਾਂ ਇੱਥੇ ਬੈਠੇ ਆ। ਆਈ ਗਾਇਸ ਲੜਾਈ ਲਿਆ ਰਹੇ ਆ। ਨੀਂਦ ਆ ਰਹੀ ਆ ਥੱਕੇ ਪਏ ਆ। ਥੱਕੇ ਪਏ ਆ ਜਗਰਾਤੇ ਤੋਂ।
ਹੂੰ
ਹੂੰ ਹੂੰ
ਤੂੰ ਨਹਾਤਾ ਸੀ ਅੱਜ? ਫਿਰ ਤੇਰਾ ਥੱਕੇ ਮਾਂ ਕਿਵੇਂ ਲੱਥੂਗਾ?
ਗੀਜ਼ਰ ਚੱਲਦਾ?
ਨਹੀਂ
ਗਾਇਸ ਇੱਕ ਮਿੰਟ ਪਹਿਲਾਂ ਮੈਂ ਗੀਜ਼ਰ ਚਲਾਨਾ ਜਦ ਤੱਕ ਮੈਂ ਰੋਟੀ ਖਾਣੀ ਮੈਂ ਅੰਦਰ ਵੜ ਜਾਣਾ ਨਾ ਮੈਂ ਤਾਂ ਚਲੋ ਦੋਸਤੋ ਮੰਮਾ ਖਾਂਦੇ ਪਏ ਨੇ ਰੋਟੀ ਤਾਂ ਦੋਸਤੋ ਹੁਣ ਆਪਾਂ ਜਾਣਾ ਸੋਗ ਜਗਰਾਤੇ ਤੋਂ ਰਾਤ ਦੇ ਬਹੁਤ ਜ਼ਿਆਦਾ ਥੱਕੇ ਹੋਏ ਆ। ਤੁਸੀਂ ਥੱਕੇ ਹੋ? ਨੀਂਦ ਆ ਰਹੀ ਆ? ਇਹ ਸਰ ਨੀਂਦ ਆ ਦੇਖੋ ਬਾਸੀਆਂ ਮਾਰੀ ਜਾਂਦੀ ਖੜੀ।
ਪਾਗਲ ਆ!
ਮੈਂ ਤਾਂ ਸੁੱਤੀ ਹੋਈ ਨਹੀਂ ਗੀ। ਸਾਰੀ ਰਾਤ ਵੀ ਨਹੀਂ ਸਾਰਾ ਦਿਨ ਵੀ ਨਹੀਂ।
ਮੇਰਾ ਵੀ ਇਦਾਂ ਹੀ ਆ ਆਪਾਂ ਛੇ
ਗਾਇਸ ਮੰਮਾ ਸਾਡੇ ਸੁੱਤੇ ਨਹੀਂਗੇ ਬਸ ਬਸ ਝੂਠੀ ਬਸ ਝੂਠੀ ਬਸ ਝੂਠੀ 6 ਵਜੇ ਆਈ ਗਾਇਸ 7 ਵਜੇ ਸੁੱਤੀ।
ਮੈਂ ਸੱਤ ਸੱਤ ਵਜੇ ਮੈਂ ਸੱਤ ਵਜੇ ਤਾਂ ਪੈ ਗਈ ਸੀਗੀ ਫੋਨ ਬੰਦ ਕਰਕੇ ਠੀਕ ਆ? ਤੇ ਮੈਂ ਐ
ਉੱਠੀ ਤਾਂ 2 ਵਜੇ ਆਮ 2 ਵਜੇ ਮਸਾਂ ਉਠਾਇਆ ਤੈਨੂੰ।
ਮੈਂ ਛੱਤ ਲਈ ਐ ਝਾਕਦੀ ਸੀ ਮੈਨੂੰ ਨੀਂਦ ਨਹੀਂ ਆਉਂਦੀ ਸੀ ਇੱਕ ਘੰਟਾ। ਮੈਂ ਅੱਠ ਸਵਾ ਅੱਠ ਮੈਂ ਸੌਂ ਗਿਆ ਸੀਗਾ ਮੈਂ।
ਜੋ ਵੀ 2 ਵਜੇ ਉੱਠੀ ਉੱਠਣ ਦਾ ਟਾਈਮ ਦੇਖ 2 ਵਜੇ।
ਫਿਰ ਲੈ 8 9 10 11 12 1 2 7 ਘੰਟੇ ਅਹ, ਹਾਂ 7 ਘੰਟੇ ਨੀਂਦ ਪੂਰੀ ਕੀਤੀ ਹੈ ਐ ਵੀ 7 ਵਜੇ ਪਈ ਸੀ
7 ਵਜੇ ਪਈ ਸੀ। ਜਿੰਨੇ ਵਜੇ ਫੋਨ ਬੰਦ ਕਰਕੇ ਪੈ ਗਈ ਓਨੇ ਵਜੇ ਤੂੰ ਸੌਣ ਲੱਗੀ ਸੀ ਹਨਾ ਵੀ
8 ਘੰਟੇ ਦੀ ਨੀਂਦ ਜ਼ਰੂਰੀ ਹੁੰਦੀ ਹੈ।
ਤੈਨੂੰ 8 ਘੰਟੇ ਦੀ ਨੀਂਦ ਮਿਲ ਗਈ।
ਐ ਵੀ 7 ਦੀ ਮਿਲੀ ਇੱਕ ਘੰਟਾ ਪਿਆ ਜੇ ਮੇਰਾ।
ਮੈਂ ਸਿਰਫ ਡੇਢ ਘੰਟਾ ਸੁੱਤੀ ਹਾਂ।
ਜਿਹੜੇ ਆਪਦੇ ਲੀੜੀ ਕੀਤੇ ਨੇ
ਤਾਂ ਚਲੋ ਦੋਸਤੋ ਆਪਣੇ ਅੱਜ ਦੇ ਵਲੋਗ ਵਿੱਚ ਇੰਨੇ ਹੀ ਵਧੀਆ ਲੱਗਾ ਤਾਂ ਲਾਈਕ ਕਮੈਂਟ ਸ਼ੇਅਰ ਕਰ ਦਿਓ।
ਗਾਇਸ ਤੁਸੀਂ ਨਾ ਜਗਰਾਤੇ ਦਾ ਸਾਰਾ ਵਲੌਗ ਦੇਖਿਓ।
ਹਾਂਜੀ। ਹਾਂਜੀ ਗਾਇਸ ਬਹੁਤ ਜ਼ਿਆਦਾ ਮਜ਼ਾ ਹੈ ਜਗਰਾਤੇ ਤੇ ਤਾਂ।
ਤੇ
ਸਾਰਿਆਂ ਨੇ ਵੈਸੇ ਦੇਖ ਹੀ ਲਿਆ ਹੋਣਾ ਧਮੱਲਾ ਪੈ ਗਈਆਂ ਗਾਇਸ ਧਮਾਕਾ ਨਹੀਂ ਹੋਇਆ ਧਮੱਲਾ ਪਈਆਂ ਨੇ।
ਗਾਇਸ ਧਮੱਲਾ ਪੈ ਗਿਆ ਸੀ ਧਮੱਲਾ।
ਤਾਂ ਇਸੇ ਧਮੱਲੇ ਧਮਾਕੇ ਨਾਲ ਤੁਸੀਂ ਕਰ ਦਿਓ ਲਾਈਕ ਕਮੈਂਟ ਸ਼ੇਅਰ ਮਿਲਦੇ ਆ ਤੁਹਾਨੂੰ ਆਪਾਂ ਨੈਕਸਟ ਵਲੋਗ ਦੇ ਵਿੱਚ। ਤੁਹਾਨੂੰ ਰਾਜਮਾ ਬੀਨਸ ਦੀ song ਲਾਈਕ ਕਮੈਂਟ ਕਰਕੇ ਜਾਇਓ। Love you to all.